ਮੁਹਾਲੀ ਦੇ ਛੇ ਫੇਸ ਹਸਪਤਾਲ ਵਿਖੇ ਖੜੇ ਹਾਂ, ਲੇਕਿਨ ਲੜਕੀ ਦੀ ਇੱਕ ਪਾਸੇ ਮੌਤ ਹੋ ਜਾਂਦੀ ਹੈ। ਪੋਸਟਮਾਰਟਮ ਕਰਾਉਣ ਦੇ ਲਈ ਡਾਕਟਰਾਂ ਨੇ ਮੋਰਚਰੀ ਹਾਊਸ ਦੇ ਵਿੱਚ ਰੱਖ ਦਿੱਤਾ ਹੈ, ਲੇਕਿਨ ਦੂਸਰੀ ਤਰਫ ਅਪਡੇਟ ਇਹ ਵੀ ਮਿਲ ਰਹੀ ਹੈ ਕਿ ਪੁਲਿਸ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ। ਸੋ ਫਿਲਹਾਲ ਹੁਣ ਪੁੱਛਗਿੱਛ ਹੋਵੇਗੀ, ਪੂਰਾ ਮਾਮਲਾ ਜਿਹੜਾ ਉਹ ਸਾਹਮਣੇ ਆਵੇਗਾ ਕਿ ਕਿਸ ਕਾਰਨ ਕਰਕੇ ਉਸ ਲੜਕੀ ਦੇ ਉੱਤੇ ਅ, ਬੇਹੱਦ ਜਿਹੜੇ ਗਮਗੀਨ ਵਾਰ ਕੀਤੇ ਗਏ ਨੇ, ਕਿਉਂ ਕੀਤੇ ਗਏ ਨੇ। ਔਰ ਪੂਰਾ ਪਰਿਵਾਰ ਜਿਹੜਾ ਹੁਣ ਅ, ਦੇਖ ਸਕਦੇ ਹੋ ਕਿ ਇੱਥੇ ਅ, ਮੌਜੂਦ ਤਾਂ ਹੈ ਪਰ ਸਦਮੇ ਦੇ ਵਿੱਚ ਹੈ। ਲੇਕਿਨ ਇਸ ਤਰੀਕੇ ਦੇ ਨਾਲ ਦੇ ਵੀ ਦੱਸਿਆ ਜਾ ਰਿਹਾ ਕਿ ਲਗਭਗ ਛੇ ਤੋਂ ਸੱਤ ਅ, ਸਾਲਾਂ ਤੋਂ ਹੀ ਇੱਥੇ ਮੁਹਾਲੀ ਦੇ ਵਿੱਚ ਅ, ਲੜਕੀ ਜਿਹੜੀ ਸੀ ਉਹ ਜੌਬ ਕਰਦੀ ਸੀ ਔਰ ਬੈਂਕ ਦੇ ਵਿੱਚ ਅ, ਜਿਹੜੀ ਸੀ ਉਹ ਜੌਬ ਕਰਦੀ ਸੀ ਲੜਕੀ। ਪਰ ਹੁਣ ਇਸ ਮਾਮਲੇ ਦੇ ਵਿੱਚ ਅ, ਕੀ ਅਪਡੇਟ ਹੈ, ਇਸ ਬਾਰੇ ਅ, ਜਾਣਕਾਰੀ ਜਿਹੜੀ ਹੈ ਉਹ ਅ, ਹਾਸਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਬੈਂਕ ਦੇ ਮੁਲਾਜ਼ਮ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਅ, ਪਹੁੰਚ ਰਹੇ ਨੇ, ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਥੋੜਾ ਬਸ
ਆਪਾਂ ਸਵੇਰ ਦੇ ਨਾਲ ਬਹੁਤ ਬਹੁਤ ਦੇਖ ਲਿਆ, ਮਤਲਬ ਕਿ ਪਲੀਜ਼।
ਸਿਰਫ ਇੰਨਾ ਦੱਸੋ ਵੀ ਕਿੰਨਾ ਸਮੇਂ ਤੋਂ ਤੁਹਾਡੇ ਕੋਲ ਉੱਥੇ ਜੌਬ ਕਰਦੀ ਸੀ ਲੜਕੀ, ਲੜਕੀ ਦਾ ਸੁਭਾਅ ਕਿੱਦਾਂ ਦਾ ਸੀ, ਕੋਈ ਗੱਲਬਾਤ ਹੋਈ ਇਦਾਂ ਦਾ?
ਸੁਭਾਅ ਦਾ ਵਧੀਆ ਸੀ, ਚਾਰ ਸਾਲ ਤੋਂ ਕੰਮ ਕਰਦੀ ਸੀ ਸਾਡੇ ਕੋਲ। ਬਾਕੀ ਕੋਈ ਇਹੋ ਜਿਹਾ ਡਿਸਪਿਊਟ ਨਹੀਂ ਸੀਗਾ। ਸਡਨਲੀ ਅੱਜ ਜੋ ਵੀ ਹੋਇਆ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਤੇ ਨਹੀਂ ਹੈ, ਬਟ ਹੈ ਕਿ ਜੋ ਵੀ ਆ ਉਹ ਬਹੁਤ ਗਲਤ ਹੋਇਆ। ਠੀਕ ਹੈ ਜੀ।
ਔਰ ਅ, ਰੋਜ਼ਾਨਾ ਦੀ ਤਰ੍ਹਾਂ ਅਪ ਡਾਊਨ ਹੀ ਕਰਦੀ ਸੀ ਉੱਥੋਂ ਪਿੰਡੋਂ?
ਅਪ ਡਾਊਨ ਹੀ ਕਰਦੀ ਸੀ ਜੀ ਰੋਜ਼ਾਨਾ।
ਕਦੀ ਕੋਈ ਗੱਲਬਾਤ ਨਹੀਂ ਹੋਈ ਵਿਸ਼ਵਾਸ ਦੇ ਵਿੱਚ?
ਕੋਈ ਕਦੀ ਇਹੋ ਜਿਹਾ ਕੋਈ ਕਦੀ ਕਦੀ ਵੀ ਕੋਈ ਕੰਸਰਨ ਨਹੀਂ ਆਇਆ, ਕਦੀ ਕੋਈ ਕੰਸਰਨ ਨਹੀਂ ਆਇਆ।
ਕਦੀ ਵਾਰ ਹੁੰਦਾ ਨਾ ਵੀ ਅਸੀਂ ਡਿਸਕਸ ਕਰਦੇ।
ਠੀਕ ਹੈ ਜੀ, Thank.
ਬਿਲਕੁਲ। ਤਾਂ ਅ, ਜਿਹੜੇ ਬੈਂਕ ਦੇ ਮੁਲਾਜ਼ਮ ਵੀ ਸੀਗੇ, ਉਹ ਵੀ ਉਹਨਾਂ ਵੱਲੋਂ ਵੀ ਇਹੀ ਕਹਿਣਾ ਹੈ ਕਿ ਲੜਕੀ ਅ, ਜਿਹੜਾ ਸੁਭਾਅ ਹੈ ਉਹ ਅ, ਕਦੀ ਵੀ ਇਸ ਤਰੀਕੇ ਦਾ ਕੋਈ ਮਾਹੌਲ ਨਹੀਂ ਸੀ ਬਣਿਆ, ਅ, ਕਦੀ ਵੀ ਕੋਈ ਝਗੜੇ ਵਾਲੀ ਗੱਲ ਸਾਹਮਣੇ ਨਹੀਂ ਸੀ ਆਈ ਕਿ ਲੜਕੀ ਦੀ ਕੋਈ ਝਗੜਾ ਹੋਇਆ ਹੈ। ਅ, ਲੇਕਿਨ ਹੁਣ ਅਚਾਨਕ ਇਹ ਸਭ ਹੋਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਲੇਕਿਨ ਦੂਸਰੇ ਤਰਫ ਜਦੋਂ ਗੱਲ ਕਰ ਲਈਏ ਕਿ ਅ, ਮਾਹੌਲ ਜਿਹੜਾ ਉਹ ਗਮਗੀਨ, ਪੂਰਾ ਪਰਿਵਾਰ ਜਿਹੜਾ ਇਸ ਜਗ੍ਹਾ ਦੇ ਉੱਪਰ ਬੈਠਾ ਹੈ, ਕਿਉਂਕਿ ਇੱਕਦਮ ਅਚਾਨਕ ਲਗਭਗ ਛੇ ਸੱਤ ਸਾਲ ਤੇ ਉਹ ਪਹਿਲਾਂ ਦੀ ਤਰ੍ਹਾਂ ਜਿਹੜੀ ਅ, ਲੜਕੀ ਉਹ ਇੱਥੇ ਨੌਕਰੀ ਕਰਨ ਮੁਹਾਲੀ ਪਹੁੰਚਦੀ ਸੀ, ਮੁਹਾਲੀ ਦੇ ਪੰਜ ਫੇਸ ਬੈਂਕ ਦੇ ਵਿੱਚ ਜੌਬ ਕਰਦੀ ਸੀ, ਇੱਕ ਨਿੱਜੀ ਬੈਂਕ ਦੇ ਵਿੱਚ। ਅ, ਲੇਕਿਨ ਅਚਾਨਕ ਇਹ ਵਾਰ ਹੋਣਾ ਔਰ ਅ, ਜ਼ਿਆਦਾਤਰ ਦੱਸਦੀ ਕਿ ਇਹ ਵੀ ਪਤਾ ਲੱਗਿਆ ਕਿ ਸਿਰ ਤੇ ਔਰ ਗਰਦਨ ਦੇ ਵਿੱਚ ਜ਼ਿਆਦਾ ਵਾਰ ਜਿਹੜੇ ਨੇ ਉਹ ਕੀਤੇ ਗਏ ਨੇ, ਅ, ਜਿਸ ਤੋਂ ਬਾਅਦ ਹੁਣ ਹਸਪਤਾਲ ਲਿਆਉਣ ਤੋਂ ਬਾਅਦ ਲੜਕੀ ਦੀ ਮੌਤ ਹੋ ਜਾਂਦੀ ਹੈ। ਤਾਂ ਮੋਰਚਰੀ ਹਾਊਸ ਦੇ ਵਿੱਚ ਰੱਖਿਆ ਗਿਆ ਹੈ, ਪੋਸਟਮਾਰਟਮ ਹੋਵੇਗਾ ਤਾਂ ਉਸ ਤੋਂ ਬਾਅਦ ਅਸਲ ਸੱਚ ਜਿਹੜਾ ਨਿਕਲ ਕੇ ਸਾਹਮਣੇ ਆਵੇਗਾ ਕਿ ਕਿਸ ਵਜ੍ਹਾ ਕਰਕੇ ਲੜਕੀ ਦੀ ਮੌਤ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੀਸੀਟੀਵੀ ਦੇ ਵਿੱਚ ਵੀ ਤਸਵੀਰਾਂ ਦਿਸ ਰਹੀਆਂ ਸੀ ਕਿ ਇਸ ਲੜਕੀ ਤੇ ਬੇਹੱਦ ਅ, ਜਿਹੜੇ ਨੇ ਵਾਰ ਕੀਤੇ ਗਏ ਨੇ, ਅਣਗਿਣਤ ਵਾਰ ਕੀਤੇ ਗਏ ਨੇ। ਸੋ ਉਸ ਤੋਂ ਬਾਅਦ ਲੜਕੀ ਜਿਹੜੀ ਹੈ ਅ, ਡਿੱਗ ਪੈਂਦੀ ਹੈ ਸੜਕ ਦੇ ਉੱਤੇ, ਤਾਂ ਅ, ਨਜ਼ਦੀਕੀ ਲੋਕ ਜਿਹੜੇ ਨੇ ਬਾਅਦ ਵਿੱਚ ਚੱਕੇ ਔਰ ਪੁਲਿਸ ਦੀ ਮਦਦ ਨਾਲ ਉਹਨੂੰ ਹਸਪਤਾਲ ਦੇ ਵਿੱਚ ਲਿਆ ਜਾਇਆ ਜਾਂਦਾ ਹੈ, ਤਾਂ ਉੱਥੇ ਪਹੁੰਚ ਕੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪੋਸਟਮਾਰਟਮ ਰਿਪੋਰਟ ਕੀ ਕਹਿੰਦੀ ਹੈ, ਪੋਸਟਮਾਰਟਮ ਰਿਪੋਰਟ ਤੋਂ ਅ, ਬਾਅਦ ਹੀ ਅਸਲ ਨਿਕਲ ਕੇ ਸੱਚ ਸਾਹਮਣੇ ਆਵੇਗਾ। ਲੇਕਿਨ ਇਸ ਦੇ ਵਿੱਚ ਇਹ ਵੀ ਅਪਡੇਟ ਹੈ ਕਿ ਅ, ਜਿਹੜਾ ਨੌਜਵਾਨ ਹੈ ਜਿਸਨੇ ਇਹ ਵਾਰ ਕੀਤੇ ਨੇ, ਜਿਸਨੇ ਹੱਤਿਆ ਕੀਤੀ ਹੈ, ਉਸ ਕਾਤਲ ਨੂੰ ਵੀ ਪੁਲਿਸ ਨੇ, ਮੁਹਾਲੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਕਾਬੂ ਕਰ ਲਿਆ ਗਿਆ, ਕਿਉਂਕਿ ਸੀਸੀਟੀਵੀ ਦੀ ਮਦਦ ਦੇ ਨਾਲ ਕੜੀ ਦਰ ਕੜੀ ਜੋੜਦੇ ਹੋਏ ਅੱਗੇ ਰਸਤੇ ਤੇ ਪਹੁੰਚ ਕੇ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਹੁਣ ਨਿਕਲ ਕੇ ਸਾਹਮਣੇ ਕੀ ਆਉਂਦਾ ਹੈ, ਇਸ ਦੇ ਵਿੱਚ ਦੇਖਣਾ ਹੋਵੇਗਾ, ਕਿਉਂਕਿ ਫਿਲਹਾਲ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਵੀ ਅ, ਇਸ ਜਗ੍ਹਾ ਦੇ ਉੱਪਰ ਅ, ਪਹੁੰਚੇ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਕਿੰਨੇ ਸਮੇਂ ਤੋਂ ਇੱਥੇ ਲੜਕੀ ਆ ਰਹੀ ਸੀ ਔਰ ਅੱਜ ਕੋਈ ਕਦੀ ਕੋਈ ਪਰਿਵਾਰ ਦੇ ਵਿੱਚ ਗੱਲ ਹੋਈ ਹੈ?
ਨਾ ਜੀ ਨਾ ਜੀ, ਪੰਜ ਛੇ ਸਾਲ ਹੋ ਗਏ ਜੌਬ ਕਰਦੇ ਨੂੰ, ਕੋਈ ਪਰਿਵਾਰ ਦੇ ਨਹੀਂ, ਬਹੁਤ ਵਧੀਆ ਪਰਿਵਾਰ ਤਾਂ ਜੀ, ਖੁਸ਼ੀ ਖੁਸ਼ੀ ਰਹਿਣ ਤੇ ਜੀ। ਆਪਣਾ ਭਰਾ ਭੇਜਿਆ ਜੀ ਇਹਨੇ, ਭੈਣ ਵੀ ਭੇਜਣੀ ਦੀ।
ਜੇ ਜੇ ਅਸੀਂ ਕਹਿਣਾ ਵੀ ਵਿਆਹ ਕਰਾ ਲਾ ਕੁੜੀ, ਕਹਿੰਦੀ ਸੀ ਹਜੇ ਪਾਪੇ ਕੋਈ ਗੱਲ ਨਹੀਂ। ਅਸੀਂ ਕਿਹਾ ਅਗਰ ਕੁੜੀ ਕੋਈ ਇੱਛਾ ਦੱਸਦੇ, ਕਹਿੰਦੀ ਨਹੀਂ, ਤੁਹਾਨੂੰ ਮੈਂ ਦੱਸੂਗੀ। ਮਾਂ ਵੀ ਚਲੋ ਕੋਈ ਅੱਜ ਕੱਲ੍ਹ ਪਸੰਦ ਆਉਂਦਾ, ਕਹਿੰਦੀ ਨਹੀਂ, ਕੋਈ ਲਾਂਭਾ ਹੀ ਨਹੀਂ ਆਊਗਾ। ਆਇਆ ਵੀ ਨਹੀਂ ਜੀ ਅੱਜ ਤੱਕ, ਕੋਈ ਲਾਂਭਾ ਵੀ ਨਹੀਂ ਆਇਆ ਜੀ।
ਸੋ ਕਿਤੇ ਨਾ ਕਿਤੇ ਅ, ਕਈ ਵਾਰ ਇਦਾਂ ਹੁੰਦਾ ਵੀ ਕੋਈ ਲੜਕਾ ਪਰੇਸ਼ਾਨ ਕਰਦਾ ਹੁੰਦਾ ਜਾਂ ਫਿਰ ਪਰਿਵਾਰਕ ਮੈਂਬਰਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਦੱਸਿਆ ਹੁੰਦਾ ਜਾਂ ਅ,
ਦੱਸਿਆ ਹੀ ਨਹੀਂ ਜੀ ਕਿਸੇ ਨੇ। ਹਾਂ ਜੀ ਹਾਂ, ਕੋਈ ਦੱਸਿਆ ਨਹੀਂ ਅਸੀਂ।
ਤੁਸੀਂ ਅ, ਤੁਸੀਂ ਕਿੰਨਾ ਕੁ ਲੜਕੀ ਨੂੰ ਜਾਣਦੇ ਹੋ, ਕੀ ਹਾਲਾਤ ਕੀ ਸੀ ਮਤਲਬ ਪਰਿਵਾਰਕ ਮਾਹੌਲ ਦੇ ਵਿੱਚ?
ਬਹੁਤ ਵਧੀਆ ਮਾਹੌਲ ਤਾ ਜੀ ਘਰ ਦਾ, ਬਹੁਤ ਲਾਇਕ ਤੀ, ਕੰਮ ਕਾਰ ਕਰਦੀ ਤੀ ਆਪਣਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ ਜੀ। ਸਾਨੂੰ ਤਾਂ ਕੋਈ ਪਤਾ ਹੀ ਨਹੀਂ ਥਾ ਵੀ ਆਹ ਵੀ ਕੁਛ ਗੱਲ ਹੋਊਗਾ ਰਾਹ 'ਚ।
ਸੋ ਹੁਣ ਪੋਸਟਮਾਰਟਮ ਦੇ ਲਈ ਰੱਖਿਆ ਜਾਊਗਾ ਅਸਲ 'ਚ।
ਹਾਂਜੀ ਹਾਂ, ਹਾਂਜੀ ਹਾਂ, ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਲਈ ਬੈਠੇ ਹਾਂ ਅਸੀਂ।
ਪੁਲਿਸ ਨੇ ਕਹਿੰਦੇ ਨੌਜਵਾਨ ਨੂੰ ਕਾਬੂ ਵੀ ਕਰ ਲਿਆ ਜਿਹਨੇ ਵਾਰ ਕੀਤੇ ਸੀ।
ਹਾਂਜੀ ਹਾਂ, ਕਹਿੰਦੇ ਆ, ਸੁਣ ਤੋਂ ਸੁਣਤੀ ਓ ਲੱਗਿਆ ਜੀ ਪਤਾ, ਹੋ ਤਾਂ ਹੁਣ ਸਾਨੂੰ ਪਤਾ ਨਹੀਂ ਜੀ।
ਧੰਨਵਾਦ। ਤਾਂ ਅ, ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਹੁਣ ਤਾਂ ਪੁਲਿਸ ਵੱਲੋਂ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਪੁਣਛਾਣ ਕੀਤੀ ਜਾ ਰਹੀ ਸੀ ਔਰ ਹਰੇਕ ਜਗ੍ਹਾ ਦੇ ਉੱਪਰ ਪਹੁੰਚ ਕੇ ਕਿਵੇਂ ਉਸ ਅ, ਲੜਕੇ ਨੂੰ ਕਾਬੂ ਕੀਤਾ ਕੜੀ ਦਰ ਕੜੀ ਜੋੜ ਕੇ। ਤਾਂ ਹੁਣ ਅਗਲੇ ਖੁਲਾਸੇ ਹੋਣਗੇ ਕਿ ਕਿਉਂ ਉਸ ਲੜਕੀ ਨੂੰ ਮਾਰਿਆ, ਕਿਉਂਕਿ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਤਾਂ ਪੁੱਛਗਿੱਛ, ਮੁੱਢਲੀ ਪੁੱਛਗਿੱਛ ਦੇ ਵਿੱਚ ਹੀ ਪਤਾ ਕੀਤਾ ਜਾਵੇਗਾ। ਲੇਕਿਨ ਲੰਮੇ ਅ, ਜੇਕਰ ਕਰ ਰਹੀ ਵੀ ਇਸ ਲੰਮੇ ਸਮੇਂ ਦੇ ਵਿੱਚ ਪਰਿਵਾਰਕ ਜਿਹੜਾ ਮਾਹੌਲ ਹੈ ਉਹ ਗਮਗੀਨ ਬਣਿਆ ਹੋਇਆ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।